ਸਤਿਕਾਰਯੋਗ ਵੀਰੋ, ਮੈਂ ਸੁਨਾਮ ਤੋਂ ਟੋਨੀ ਪ੍ਰਧਾਨ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲੱਗਿਆ। ਸਾਡਾ ਇੱਕ ਪੁਰਾਣਾ ਮੁਨਸ਼ੀ ਵਰਿੰਦਰ ਸਿੰਘ ਖਾਲਸਾ ਉਰਫ ਸੋਨੀ, ਉਹਦਾ ਬੇਟਾ ਬਾਰਾਂ ਸਾਲ ਦਾ, ਜੋ ਅੱਜ ਜ਼ਿੰਦਗੀ ਤੇ ਮੌਤ ਨਾਲ ਜੂਝ ਰਿਹਾ। ਤਕਰੀਬਨ ਰੋਜ਼ ਦਾ ਅੱਸੀ ਹਜ਼ਾਰ ਰੁਪਇਆ ਉਹਦਾ ਖਰਚਾ ਆ ਰਿਹਾ। ਅੱਜ ਤੋਂ ਪਹਿਲਾਂ ਸੱਤ ਲੱਖ ਰੁਪਇਆ ਤਕਰੀਬਨ ਖਰਚਾ ਆ ਚੁੱਕਿਆ ਤੇ ਡੇਲੀ ਦਾ ਅੱਸੀ ਹਜ਼ਾਰ ਰੁਪਇਆ ਉਹਦਾ ਬੈੱਡ ਖਰਚਾ। ਅੱਜ ਉਸ ਬੰਦੇ ਨੇ ਵੀਡੀਓ ਪਾਈ ਆ, ਅੱਜ ਉਸ ਨੂੰ ਸਹਿਯੋਗ ਦੀ ਲੋੜ ਆ। ਵੱਧ ਤੋਂ ਵੱਧ ਟਰੱਕਾਂ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਆ, ਆਮ ਪਬਲਿਕ ਨੂੰ ਬੇਨਤੀ ਆ ਕਿ ਉਸ ਦਾ ਆਪਾਂ ਸਾਥ ਦਈਏ। ਉਹਦੇ ਬੱਚੇ ਦੀ ਜਾਨ ਜੋ ਪੈਸੇ ਖਾਤਰ ਉਹਦੀ ਤਕਲੀਫ ਆ, ਉਹ ਆਪਾਂ ਰਲ ਮਿਲ ਕੇ ਦੂਰ ਕਰੀਏ। ਜੋ ਵੱਧ ਤੋਂ ਵੱਧ ਉਸ ਨੂੰ Google Pay ਰਾਹੀਂ, ਜਿਵੇਂ ਉਹਦਾ ਨੰਬਰ ਆ ਨੜਿੰਨਵੇਂ ਇੱਕ ਬਿਆਲੀ ਤਰੇਹਠ ਛੇ ਸੌ ਚੁਹੱਤਰ, ਇਹ ਉਹਦਾ ਗੂਗਲ ਨੰਬਰ ਆ। ਦੁਬਾਰਾ ਫੇਰ ਨੋਟ ਕਰ ਲਓ, ਨੜਿੰਨਵੇਂ ਇੱਕ ਬਿਆਲੀ ਤਰੇਹਠ ਛੇ ਸੌ ਚੁਹੱਤਰ। ਇਹ ਉਸ ਨੂੰ ਗੂਗਲ ਰਾਹੀਂ ਤੇ ਨਾਲ ਸਕੈਨਰ ਵੀ ਭੇਜ ਦਾਂਗੇ। ਉਸ ਨੂੰ ਵੱਧ ਤੋਂ ਵੱਧ ਮੇਰੇ ਵੀਰ ਪੈਸਾ ਪਵਾਉਣ। ਜੇ ਕੋਈ ਉਸ ਨੂੰ ਨਹੀਂ ਗੂਗਲ ਰਾਹੀਂ ਪਵਾ ਸਕਦਾ ਤਾਂ ਆਹ ਦੁਕਾਨ ਸੁਨਾਮ ਟਰੱਕ ਯੂਨੀਅਨ ਦੇ ਵਿੱਚ ਕਾਲਾ ਹਲਵਾਈ ਜੋ ਸਾਡਾ ਭਰਾ ਇਸ ਨੂੰ ਜਮ੍ਹਾਂ ਕਰਾ ਸਕਦਾ, ਇਹ ਉਸ ਦੇ ਕੋਲੇ ਪਹੁੰਚਦੇ ਕਰਾ ਦੂ। ਜੇ ਕੋਈ ਪਟਿਆਲੇ ਦੇ ਨੇੜੇ ਤੇੜੇ ਦਾ ਬੰਦਾ ਤਾਂ ਉਹ ਫੂਲ ਹਸਪੀਟਲ ਨਾਭਾ ਰੋਡ, ਫੂਲ ਹਸਪੀਟਲ ਨਾਭਾ ਰੋਡ ਦੇ ਵਿੱਚ ਦਾਖਲ ਆ, ਤਾਂ ਉਹਦੀ ਮੇਰੇ ਵੀਰੋ ਮਦਦ ਕਰੋ ਵੱਧ ਤੋਂ ਵੱਧ ਤੇ ਆਪਾਂ ਉਸ ਬੱਚੇ ਦੀ ਪੈਸੇ ਪਿੱਛੇ ਜਾਨ ਨਾ ਜਾਣ ਦਈਏ, ਤਾਂ ਜੋ ਉਹਨੂੰ ਪੈਸੇ ਦੀ ਘਾਟ ਨਾ ਮਹਿਸੂਸ ਹੋਵੇ ਤੇ ਆਪਾਂ ਅਰਦਾਸਾਂ ਵੀ ਕਰੀਏ, ਪ੍ਰਮਾਤਮਾ ਉਹਦੇ ਬੱਚੇ ਦੀ ਜਾਨ ਬਖਸ਼ੇ ਤੇ ਉਹਦੀਆਂ ਲੰਮੀਆਂ ਆਯੂਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।